ਬਾਈ ਜੀ, ਸੁੱਖੀ ਖਿਆਲੇ ਦੀਆਂ ਆਹ ਗੱਲਾਂ ਨੇ ਧਰਮ ਨਾਲ ਕੀਲ ਕੇ ਰੱਖਤਾ। ਤੁਸੀਂ ਵੀ ਸੁਣੋ, ਜੇ ਸਹੀ ਆ ਤਾਂ ਸ਼ੇਅਰ ਕਰਕੇ ਜ਼ਰੂਰ ਜਾਇਓ।
ਆ ਪਿਛਲੇ ਨਾ ਇੱਕ ਦੋ ਦਿਨਾਂ ਦਾ ਅਸੀਂ ਨਾ ਰਾਸ਼ਨ ਇਕੱਠਾ ਕਰ ਰਹੇ ਸੀ ਹੜ੍ਹਾਂ ਵਾਸਤੇ, ਤੇ ਸਾਡੇ ਨਾਲ ਇੱਕ ਛੋਟਾ ਜਿਹਾ ਬੱਚਾ ਸੀ, ਮੈਨੂੰ ਬੋਲਦਾ, ਕਹਿੰਦਾ ਬਾਈ ਅੰਨਦਾਤਾ ਕੀ ਹੁੰਦਾ? ਮੈਂ ਕਿਹਾ ਪਹਿਲਾਂ ਐਂ ਕਰੋ, ਸਾਹਮਣੇ ਜਿਹੜੀ ਦੁਕਾਨ ਦਿਖਦੀ ਆ ਨਾ, ਉੱਥੋਂ ਮੈਂ ਕਿਹਾ ਇੱਕ ਤਰਪਾਲ ਲੈ ਕੇ ਆ। ਬੱਚਾ ਦੁਕਾਨ 'ਚ ਗਿਆ ਤਾਂ ਦੁਕਾਨਦਾਰ ਨੇ ਕਿਹਾ ਵੀ ਬਾਰਾਂ ਸੌ ਦੀ ਲੱਗੂ। ਬੱਚੇ ਨੇ ਆ ਕੇ ਸਾਨੂੰ ਕਹਿਤਾ, ਕਹਿੰਦਾ ਬਾਰਾਂ ਸੌ ਦੀ ਕਹਿੰਦੇ ਆ ਬਾਈ। ਮੈਂ ਕਿਹਾ ਉਹਨੂੰ ਐਂ ਕਹਿ ਵੀ ਸ਼ਹਿਰ 'ਚ ਤਾਂ ਹਜ਼ਾਰ ਦੀ ਲਾਉਂਦੇ ਨੇ। ਬੱਚਾ ਫੇਰ ਦੁਕਾਨਦਾਰ ਕੋਲ ਗਿਆ, ਕਹਿੰਦਾ ਸ਼ਹਿਰ 'ਚ ਤਾਂ ਹਜ਼ਾਰ ਦੀ ਲਾਉਂਦੇ ਆ। ਦੁਕਾਨਦਾਰ ਕਹਿੰਦਾ ਸਾਨੂੰ ਲਿਆਉਣ ਤੇ ਵੀ ਖਰਚਾ ਲੱਗਦਾ, ਤੁਸੀਂ ਲੈਣ ਜਾਓਗੇ ਤੁਹਾਡਾ ਵੀ ਸੌ ਰੁਪਇਆ ਬਚੂਗਾ। ਕਹਿੰਦਾ ਮੈਂ ਤਾਂ ਬਾਰਾਂ ਸੌ ਦੀ ਲਾਊਂ। ਚਲੋ ਜੀ, ਅਸੀਂ ਬਾਰਾਂ ਸੌ ਰੁਪਇਆ ਦਿੱਤਾ ਤੇ ਬੱਚਾ ਤਰਪਾਲ ਲੈ ਆਇਆ। ਕਹਿੰਦਾ ਬਾਈ ਹੁਣ ਤਾਂ ਦੱਸ ਦੇ ਅੰਨਦਾਤਾ ਕੀ ਹੁੰਦਾ। ਮੈਂ ਕਿਹਾ ਦੱਸਦਾ ਇੱਕ ਮਿੰਟ। ਮੈਂ ਕਿਹਾ ਉਹ ਸਾਹਮਣੇ ਬੇਬੇ ਖੜੀ ਹੈ ਨਾ?
ਬਾਕੀ ਸਹੀ
ਕਹਿੰਦਾ ਹਾਂ। ਮੈਂ ਕਿਹਾ ਉਹਨੂੰ ਕਹਿ ਅਸੀਂ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਇਕੱਠਾ ਕਰਨ ਆਏ ਹਾਂ। ਤਾਂ ਜਦੋਂ ਬੱਚੇ ਨੇ ਬੇਬੇ ਨੂੰ ਜਾ ਕੇ ਕਿਹਾ ਵੀ ਬੇਬੇ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਲੈਣ ਆਇਆ, ਸਭ ਤੋਂ ਪਹਿਲਾਂ ਬੇਬੇ ਨੇ ਉਹਨੂੰ ਕਿਹਾ, ਕਹਿੰਦੀ ਪੁੱਤ ਚਾਹ ਪੀਏਂਗਾ?
ਸਹੀ ਗੱਲ ਹੈ। ਸ਼ੇਅਰ ਜ਼ਰੂਰ ਕਰਿਓ।
ਬੱਚਾ ਕਹਿੰਦਾ ਨਾ। ਕਹਿੰਦੀ ਫਿਰ ਐਂ ਕਰੋ, ਦੋ ਜਾਣੇ ਜਾਓ, ਉਹ ਪਿੱਛੇ ਕਣਕ ਵਾਲਾ ਢੋਲ ਪਿਆ, ਜਿੰਨੇ ਗੱਟੇ ਭਰਨੇ ਆ ਭਰ ਲਓ। ਤਾਂ ਬੱਚਾ ਕਦੇ ਮੇਰੇ ਮੂੰਹ ਵੱਲ ਵੇਖਦਾ ਸੀ, ਕਦੇ ਬੇਬੇ ਦੇ। ਮੈਂ ਕਿਹਾ ਪੁੱਤ ਇਹੀ ਅੰਨਦਾਤਾ, ਜਿਹਨੇ ਨਾ ਤਾਂ ਤੈਨੂੰ ਇਹ ਕਿਹਾ ਵੀ ਕਣਕ ਅਸੀਂ ਬੀਜੀ ਵੀ ਆ, ਉਹ ਤੇ ਵੀ ਖਰਚਾ ਆਇਆ, ਫਿਰ ਅਸੀਂ ਵੱਢੀ ਆ, ਉਹ ਤੇ ਵੀ ਖਰਚਾ ਆਇਆ, ਫਿਰ ਢੋਲਾਂ 'ਚ ਵੀ ਪਾ ਕੇ ਰੱਖੀ ਆ, ਉਹ ਤੇ ਦਿਹਾੜੀ ਤੇ ਵੀ ਖਰਚਾ ਆਇਆ। ਨਹੀਂ ਨਾ, ਮੈਂ ਕਿਹਾ ਇਹਨਾਂ 'ਚ ਉਹਨੇ ਕੋਈ ਖਰਚਾ ਨਹੀਂ ਗਿਣਾਇਆ ਤੇ ਖੁੱਲੇ ਦਿਲ ਨਾਲ ਇਹ ਕਿਹਾ ਵੀ ਜਿਹੜੇ ਗੱਟੇ ਭਰਨੇ ਆ ਭਰ ਲਓ। ਤੇ ਜਾਂਦਿਆਂ ਨੂੰ ਸਾਨੂੰ ਇੱਕ ਗੱਲ ਹੋਰ ਕਹੀ, ਕਹਿੰਦੀ ਜਿੱਦੇ ਜਾਓਗੇ ਸਾਡੇ ਜਵਾਕ ਨੂੰ ਵੀ ਨਾਲ ਲੈ ਜਾਓ, ਨਹੀਂ ਇਹ ਪਿੱਛੋਂ ਕਹਿੰਦੀ ਰਿਹਾੜ ਕਰੂਗਾ ਵੀ ਮੈਂ ਵੀ ਸੇਵਾ ਕਰਕੇ ਆਉਣੀ ਆ। ਇਹੀ ਆ ਮੈਂ ਕਿਹਾ ਪੁੱਤ ਅੰਨਦਾਤਾ।